ਵਾਹਿਗੁਰੂ
ਜੀ। ਜੌਲੀ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪ੍ਰਧਾਨ ਬਣਨ ਤੇ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਬਾਈ ਜੀ, ਬਹੁਤ ਬਹੁਤ।
ਇਹ ਮਤਲਬ ਤੁਹਾਨੂੰ ਇਹ ਕਿਹਦਾ ਧੰਨਵਾਦ ਕਰੋਗੇ ਤੁਸੀਂ, ਕਿਹਦੀ ਬਦੌਲਤ ਅੱਜ ਤੁਹਾਨੂੰ ਪ੍ਰਧਾਨਗੀ ਮਿਲੀ ਹੈ?
ਧੰਨਵਾਦ ਕਰਦੇ ਹਾਂ ਜੀ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਦਾ, ਮੰਤਰੀ ਸਾਹਿਬ ਦਾ, ਗੱਜੂ ਮਾਜਰਾ ਸਾਹਿਬ ਦਾ ਤੇ ਆਪਣਾ ਜਿੰਨੇ ਸਾਰੇ ਪਿਆਰ ਕਰਨ ਵਾਲੀ ਜਨਤਾ, ਸਾਰੇ ਟਰੱਕ ਆਪਰੇਟਰ ਨੇ, ਉਹਨਾਂ ਦੇ ਸਦਕਾ ਹੀ ਆ ਜੀ। ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਤਹਿ ਦਿਲੋਂ।
ਇਹ ਤੁਹਾਨੂੰ ਸਰਬਸੰਮਤੀ ਨਾਲ ਬਣਾਇਆ ਗਿਆ ਜੀ, ਕੋਈ ਇਲੈਕਸ਼ਨ ਹੋਏ ਨੇ ਜੀ ਤੁਹਾਡੇ?
ਨਹੀਂ, ਸਰਬਸੰਮਤੀ ਨਾਲ ਬਣਾਇਆ ਗਿਆ ਜੀ।
ਹੋਰ ਤੁਸੀਂ ਆਪਣੇ ਟਰੱਕ ਯੂਨੀਅਨ ਡਰਾਈਵਰ ਵੀਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਇਹੀ ਦੇਣਾ ਚਾਹੁੰਦਾ ਜੀ, ਸਹਿਯੋਗ ਦਿਓ। ਸਾਰਾ ਕੰਮ ਜਿਵੇਂ ਪਹਿਲਾਂ ਚੱਲਦਾ ਸੀ ਪਿਛਲੇ ਸਮੇਂ, ਉਹ ਵੀ ਚਲਾਉਣ ਦੀ ਕੋ- ਚਲਾਵਾਂਗੇ ਪੂਰਾ, ਉਦੋਂ ਵੀ ਵਧੀਆ ਢੰਗ ਨਾਲ ਚਲਾਵਾਂਗੇ। ਇਹਨਾਂ ਦੇ ਸਾਥ ਨਾਲ ਹੀ ਚੱਲਣਾ ਜੀ।
ਹੋਰ ਤੁਹਾਡੇ ਵੱਲੋਂ ਕੀ ਕੀ ਉਪਰਾਲੇ ਕੀਤੇ ਜਾਣਗੇ ਜੀ, ਪ੍ਰਧਾਨਗੀ ਥਾਪੀ ਗਈ ਹੈ ਤੁਹਾਨੂੰ?
ਉਪਰਾਲੇ ਤਾਂ ਇੰਡਸਟਰੀ ਨਾਲ ਮੀਟਿੰਗ ਕਰਕੇ ਦੇਖਦੇ ਹਾਂ, ਜੋ ਕੋਈ ਉਹਨਾਂ ਦੇ ਸਮੱਸਿਆ ਉਹ ਸੁਣੀਆਂ ਜਾਣਗੀਆਂ, ਹੱਲ ਕਰਿਆ। ਜੋ ਜੋ ਕੋਈ ਆਪਰੇਟਰਾਂ ਨੂੰ ਸਮੱਸਿਆ ਉਹ ਸੁਣੀਆਂ ਜਾਣਗੀਆਂ, ਸਾਰਾ ਹੱਲ ਕਰਕੇ ਜੀ ਕੰਮ ਨੂੰ। ਰੁਜ਼ਗਾਰ ਆ ਲੋਕਾਂ ਦਾ, ਮਿਲਣਾ ਚਾਹੀਦਾ, ਹੱਕ ਬਣਦਾ, ਜੋ ਹੱਕ ਉਹ ਦਵਾਵਾਂਗੇ ਜੀ।
ਕਈ ਵਾਰੀ ਅਸੀਂ ਦੇਖਿਆ ਗੱਡੀਆਂ ਖੰਨੇ ਤੋਂ ਆਉਂਦੀਆਂ ਨੇ, ਇੱਥੇ ਖਾਲੀ ਹੁੰਦੀਆਂ ਨੇ ਤੇ ਦੂਜੀ ਫੈਕਟਰੀ 'ਚ ਮਾਲ ਭਰ ਕੇ ਲੈ ਜਾਂਦੀਆਂ ਨੇ। ਉਹਦੇ ਲਈ ਤੁਹਾਡਾ ਤੁਹਾਨੂੰ ਘਾਟਾ ਤਾਂ ਪੈਂਦਾ ਹੀ ਹੈ ਜੀ।
ਘਾਟਾ ਜੀ, ਇਹੀ ਗੱਲ ਦੀ ਤਾਂ ਸਮੱਸਿਆ ਜੀ, ਇਹੀ ਗੱਲ ਦੀ ਲੜਾਈ ਹੈ। ਪਹਿਲਾਂ ਵੀ ਇੰਡਸਟਰੀ ਨਾਲ ਇਹੀ ਗੱਲ ਦਾ ਰੋਸ ਸੀ, ਇਹੀ ਮਸਲਾ ਹੱਲ ਕਰਦੇ ਆ ਜੀ।
ਤੁਸੀਂ ਕੀ ਕਿੰਨੀ ਦੇਰ 'ਚ ਇਸ ਮਸਲੇ ਦਾ ਹੱਲ ਕਰ ਦੋਗੇ?
ਕਰਦਾ ਜੀ ਕੋਈ ਦਸ ਪੰਦਰਾਂ ਦਿਨਾਂ ਚ।
ਜਲਦ ਤੋਂ ਜਲਦ
ਜਲਦ ਤੋਂ ਜਲਦ ਕਰਦੇ ਆ ਜੀ।
ਚਲ ਪੁੱਟ ਕਰਨਗੇ।
ਹਾਂਜੀ ਮੈਨੇਜਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜੋਲੀ ਜੀ ਨੂੰ ਮਤਲਬ ਟਰੱਕ ਯੂਨੀਅਨ ਦਾ ਪ੍ਰਧਾਨ ਥਾਪਿਆ ਗਿਆ?
ਇਹ ਸਾਡੀ ਟਰੱਕ ਯੂਨੀਅਨ ਵਾਸਤੇ ਬਹੁਤ ਵਧੀਆ ਕੰਮ ਹੋਇਆ ਹੈ ਤੇ ਅਸੀਂ ਸਾਰੇ ਵੱਖ-ਵੱਖ ਸੰਸਥਾਵਾਂ ਤੋਂ ਜਿੰਨੇ ਵੀ ਲੋਕ ਆਏ ਨੇ, ਸਾਡੇ ਟਰੱਕ ਯੂਨੀਅਨ ਤੋਂ ਵੀ ਜਾਂ ਬਾਹਰੋਂ ਅੰਦਰੋਂ ਕਿੱਥੋਂ ਵੀ ਸਾਰੇ ਸੰਗਤਾਂ ਆਈਆਂ ਨੇ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਇੱਕ ਮਿੱਤਰ ਨੂੰ ਅੱਜ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ ਹੈ?
ਮੈਂ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਣਾ ਜੀ। ਔਰ ਮੈਂ ਇਹ ਆਸ ਰੱਖਦਾ, ਲੋਕਾਂ ਨੂੰ ਵਿਸ਼ਵਾਸ ਵੀ ਦਿਵਾਨਾ ਕਿ ਅੱਜ ਤੋਂ ਤਿੰਨ ਚਾਰ ਪਹਿਲੋਂ, ਪੰਜ ਛੇ ਮਹੀਨੇ ਪਹਿਲਾਂ ਜੋ ਆਪਾਂ ਲੋਕਾਂ ਨੂੰ ਕੰਮ ਦਿੱਤਾ ਸੀ, ਉਸ ਤੋਂ ਵੀ ਵੱਧ ਕੰਮ ਦਵਾਵਾਂਗੇ ਔਰ ਜੌਲੀ ਦੇ ਨਾਲ ਡਟ ਕੇ ਖੜਾ ਖੜੇ ਹਾਂ ਔਰ ਖੜੇ ਵੀ ਰਹਾਂਗੇ। ਜੋ ਬਾਹਰ ਦੀਆਂ ਗੱਡੀਆਂ ਆਉਂਦੀਆਂ, ਉਹਦਾ ਵੀ ਅਸੀਂ ਬੈਠ ਕੇ ਮਸਲਾ ਹੱਲ ਕਰਾਂਗੇ, ਇੰਡਸਟਰੀ ਨਾਲ ਮੀਟਿੰਗ ਕਰਾਂਗੇ, ਉਹਨਾਂ ਨੂੰ ਭਰਨ ਤੋਂ ਰੋਕਾਂਗੇ। ਸਾਡੀਆਂ ਲੋਕਲ ਟਰੱਕ ਯੂਨੀਅਨ ਦੇ ਜਿਹੜੀਆਂ ਗੱਡੀਆਂ ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਮਾਲ ਦਵਾਵਾਂਗੇ। ਉਹ ਤੋਂ ਜਿਹੜਾ ਫਾਲਤੂ ਮਾਲ ਹੋਏਗਾ, ਉਹ ਬਾਹਰ ਦੀ ਗੱਡੀ ਨੂੰ ਬਾਅਦ ਚ ਭਰਿਆ ਜਾਏਗਾ, ਪਹਿਲਾਂ ਟਰੱਕ ਯੂਨੀਅਨ ਦੀ ਗੱਡੀ ਸਭ ਤੋਂ ਪਹਿਲ ਦੇ ਆਧਾਰ ਤੇ ਭਰੀ ਜਾਏਗੀ।
ਵਾਹਿਗੁਰੂ
ਹਾਂਜੀ ਜੋਲੀ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪ੍ਰਧਾਨ ਬਣਨ ਤੇ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਬਾਈ ਜੀ, ਬਹੁਤ ਬਹੁਤ।
ਇਹ ਮਤਲਬ ਤੁਹਾਨੂੰ ਇਹ ਕਿਹਦਾ ਧੰਨਵਾਦ ਕਰੋਗੇ ਤੁਸੀਂ, ਕਿਹਦੀ ਬਦੌਲਤ ਅੱਜ ਤੁਹਾਨੂੰ ਪ੍ਰਧਾਨਗੀ ਮਿਲੀ ਹੈ?
ਧੰਨਵਾਦ ਕਰਦੇ ਹਾਂ ਜੀ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਦਾ, ਮੰਤਰੀ ਸਾਹਿਬ ਦਾ, ਗੱਜੂ ਮਾਜਰਾ ਸਾਹਿਬ ਦਾ ਤੇ ਆਪਣਾ ਜਿੰਨੇ ਸਾਰੇ ਪਿਆਰ ਕਰਨ ਵਾਲੀ ਜਨਤਾ, ਸਾਰੇ ਟਰੱਕ ਆਪਰੇਟਰ ਨੇ, ਉਹਨਾਂ ਦੇ ਸਦਕਾ ਹੀ ਆ ਜੀ। ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਤਹਿ ਦਿਲੋਂ।
ਇਹ ਤੁਹਾਨੂੰ ਸਰਬਸੰਮਤੀ ਨਾਲ ਬਣਾਇਆ ਗਿਆ ਜੀ, ਕੋਈ ਇਲੈਕਸ਼ਨ ਹੋਏ ਨੇ ਜੀ ਤੁਹਾਡੇ?
ਨਹੀਂ, ਸਰਬਸੰਮਤੀ ਨਾਲ ਬਣਾਇਆ ਗਿਆ ਜੀ।
ਹੋਰ ਤੁਸੀਂ ਆਪਣੇ ਟਰੱਕ ਯੂਨੀਅਨ ਡਰਾਈਵਰ ਵੀਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਇਹੀ ਦੇਣਾ ਚਾਹੁੰਦਾ ਜੀ, ਸਹਿਯੋਗ ਦਿਓ। ਸਾਰਾ ਕੰਮ ਜਿਵੇਂ ਪਹਿਲਾਂ ਚੱਲਦਾ ਸੀ ਪਿਛਲੇ ਸਮੇਂ, ਉਹ ਵੀ ਚਲਾਉਣ ਦੀ ਕੋ- ਚਲਾਵਾਂਗੇ ਪੂਰਾ, ਉਦੋਂ ਵੀ ਵਧੀਆ ਢੰਗ ਨਾਲ ਚਲਾਵਾਂਗੇ। ਇਹਨਾਂ ਦੇ ਸਾਥ ਨਾਲ ਹੀ ਚੱਲਣਾ ਜੀ।
ਹੋਰ ਤੁਹਾਡੇ ਵੱਲੋਂ ਕੀ ਕੀ ਉਪਰਾਲੇ ਕੀਤੇ ਜਾਣਗੇ ਜੇ ਪ੍ਰਧਾਨਗੀ ਥਾਪੀ ਗਈ ਹੈ ਤੁਹਾਨੂੰ?
ਉਪਰਾਲੇ ਤਾਂ ਇੰਡਸਟਰੀ ਨਾਲ ਮੀਟਿੰਗ ਕਰਕੇ ਦੇਖਦੇ ਹਾਂ, ਜੋ ਕੋਈ ਉਹਨਾਂ ਦੇ ਸਮੱਸਿਆ ਉਹ ਸੁਣੀਆਂ ਜਾਣਗੀਆਂ, ਹੱਲ ਕਰਿਆ। ਜੋ ਜੋ ਕੋਈ ਆਪਰੇਟਰਾਂ ਨੂੰ ਸਮੱਸਿਆ ਉਹ ਸੁਣੀਆਂ ਜਾਣਗੀਆਂ, ਸਾਰਾ ਹੱਲ ਕਰਕੇ ਜੀ ਕੰਮ ਨੂੰ। ਰੁਜ਼ਗਾਰ ਆ ਲੋਕਾਂ ਦਾ, ਮਿਲਣਾ ਚਾਹੀਦਾ, ਹੱਕ ਬਣਦਾ, ਜੋ ਹੱਕ ਉਹ ਦਵਾਵਾਂਗੇ ਜੀ।
ਕਈ ਵਾਰੀ ਅਸੀਂ ਦੇਖਿਆ ਗੱਡੀਆਂ ਖੰਨੇ ਤੋਂ ਆਉਂਦੀਆਂ ਨੇ, ਇੱਥੇ ਖਾਲੀ ਹੁੰਦੀਆਂ ਨੇ ਤੇ ਦੂਜੀ ਫੈਕਟਰੀ 'ਚ ਮਾਲ ਭਰ ਕੇ ਲੈ ਜਾਂਦੀਆਂ ਨੇ। ਉਹਦੇ ਲਈ ਤੁਹਾਡਾ ਤੁਹਾਨੂੰ ਘਾਟਾ ਤਾਂ ਪੈਂਦਾ ਹੀ ਹੈ ਜੀ।
ਘਾਟਾ ਜੀ, ਇਹੀ ਗੱਲ ਦੀ ਤਾਂ ਸਮੱਸਿਆ ਜੀ, ਇਹੀ ਗੱਲ ਦੀ ਲੜਾਈ ਆ। ਪਹਿਲਾਂ ਵੀ ਇੰਡਸਟਰੀ ਨਾਲ ਇਹੀ ਗੱਲ ਦਾ ਰੋਸ ਸੀ, ਇਹੀ ਮਸਲਾ ਹੱਲ ਕਰਦੇ ਆ ਜੀ।
ਤੁਸੀਂ ਕੀ ਕਿੰਨੀ ਦੇਰ 'ਚ ਇਸ ਮਸਲੇ ਦਾ ਹੱਲ ਕਰ ਦੋਗੇ?
ਕਰਦਾ ਜੀ ਕੋਈ ਦਸ ਪੰਦਰਾਂ ਦਿਨਾਂ ਚ, ਜਲਦ ਤੋਂ ਜਲਦ ਕਰਦੇ ਆ ਜੀ।
ਜਲਦ ਤੋਂ ਜਲਦ